ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ?
ਮੈਂ ਇਟਲੀ ਤੋਂ ਆਇਆ ਜੀ, ਇਟਲੀ ਤੋਂ।
ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ? channi ਸਾਹਿਬ ਜਲੰਧਰ ਤੋਂ ਮੋਰਚਾ ਮਾਰੂਗੇ?
ਪੱਕਾ ਜੀ, ਲਿਖ ਕੇ ਦੇ ਦਿੰਦਾ ਮੈਂ, ਲਿਖ ਕੇ ਦੇ ਦਿੰਦਾ। ਮੈਂ 28 ਸਾਲ ਬਾਅਦ ਆਇਆ। ਪਹਿਲਾਂ ਵੀ ਮੈਂ ਕਾਂਗਰਸ 'ਚ ਸੀਗਾ, ਹੁਣ ਵੀ ਆਣ ਕੇ ਪਹਿਲੀ ਵਾਰੀ ਸਾਡਾ ਚੀਫ ਮਿਨਿਸਟਰ ਬਣਿਆ। ਇਹ ਬਣੂਗਾ ਜੀ, channi ਬਣੂਗਾ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਤਮਾ ਛੱਡ ਕੇ ਬੀਜੇਪੀ, ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਜੀ ਬਕਾਊ ਮਾਲ ਆ, ਉਹ ਬਕਾਊ ਮਾਲ ਆ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ। ਇਹ ਨਹੀਂ ਵਿਕਣ ਵਾਲੇ ਬੰਦੇ, ਸਮਝੇ ਨਾ? ਜਿਹੜਾ ਬਕਾਊ ਮਾਲ ਹੁੰਦਾ ਉਹਨੂੰ ਵਿਕਰੀ ਦੇ ਕੇ ਜਿੰਨਾ ਮਰਜ਼ੀ ਲੈ ਲਓ, ਸਮਝੇ ਗੱਲ? ਇਹ ਵਿਕਣ ਵਾਲੀ ਚੀਜ਼ਾਂ ਨਹੀਂ ਗੀਆਂ। ਹਾਂਜੀ।
ਮਸਲੇ ਹੱਲ ਕਰੂਗੇ channi ਸਾਹਿਬ ਐਤਕੀ, ਮਸਲੇ ਹੱਲ?
ਮੈਂ ਕਿਹਾ ਜੀ ਅੱਗੇ ਨਾਲੋਂ ਜ਼ਿਆਦਾ ਕਰੂਗੇ, ਅੱਗੇ ਨਾਲੋਂ ਜ਼ਿਆਦਾ ਕਰੂਗੇ। ਪਹਿਲਾਂ ਵੀ ਕੀਤੇ ਆ, ਹੁਣ ਵੀ ਕਰੂਗੇ। ਇਹ ਸਾਡੇ ਲੋਕਾਂ ਨੂੰ ਬਦਨਾਮ ਕਰਨ ਡਏ ਆ ਬਈ ਇਹਨੇ ਉਹ ਕਰ ਲਿਆ ਜੀ ਨੇ। 3 ਮਹੀਨੇ ਦਾ ਸਾਰਾ ਰਿਹਾ, 3 ਮਹੀਨੇ 'ਚ ਕਿੰਨਾ ਕੁਛ ਕਰ ਦਿੱਤਾ ਉਹਨਾਂ ਨੇ, ਹੈਂ? ਹੁਣ ਵੀ ਕਰੂਗੇ, ਹੁਣ ਵੀ ਕਰੂਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਸਪੋਰਟ ਕਰੋ, channi ਸਾਹਿਬ ਨੂੰ ਸਪੋਰਟ ਕਰੋ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ?
ਮੈਂ ਇਟਲੀ ਤੋਂ ਆਇਆ ਜੀ, ਇਟਲੀ ਤੋਂ।
ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ? channi ਸਾਹਿਬ ਜਲੰਧਰ ਤੋਂ ਮੋਰਚਾ ਮਾਰੂਗੇ?
ਪੱਕਾ ਜੀ, ਲਿਖ ਕੇ ਦੇ ਦਿੰਦਾ ਮੈਂ, ਲਿਖ ਕੇ ਦੇ ਦਿੰਦਾ। ਮੈਂ 28 ਸਾਲ ਬਾਅਦ ਆਇਆ। ਪਹਿਲਾਂ ਵੀ ਮੈਂ ਕਾਂਗਰਸ 'ਚ ਸੀਗਾ, ਹੁਣ ਵੀ ਆਣ ਕੇ ਪਹਿਲੀ ਵਾਰੀ ਸਾਡਾ ਚੀਫ ਮਿਨਿਸਟਰ ਬਣਿਆ। ਇਹ ਬਣੂਗਾ ਜੀ, channi ਬਣੂਗਾ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਤਮਾ ਛੱਡ ਕੇ ਬੀਜੇਪੀ, ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਜੀ ਬਕਾਊ ਮਾਲ ਆ, ਉਹ ਬਕਾਊ ਮਾਲ ਆ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ। ਇਹ ਨਹੀਂ ਵਿਕਣ ਵਾਲੇ ਬੰਦੇ, ਸਮਝੇ ਨਾ? ਜਿਹੜਾ ਬਕਾਊ ਮਾਲ ਹੁੰਦਾ ਉਹਨੂੰ ਵਿਕਰੀ ਦੇ ਕੇ ਜਿੰਨਾ ਮਰਜ਼ੀ ਲੈ ਲਓ, ਸਮਝੇ ਗੱਲ? ਇਹ ਵਿਕਣ ਵਾਲੀ ਚੀਜ਼ਾਂ ਨਹੀਂ ਗੀਆਂ। ਹਾਂਜੀ।
ਮਸਲੇ ਹੱਲ ਕਰੂਗੇ channi ਸਾਹਿਬ ਐਤਕੀ, ਮਸਲੇ ਹੱਲ?
ਮੈਂ ਕਿਹਾ ਜੀ ਅੱਗੇ ਨਾਲੋਂ ਜ਼ਿਆਦਾ ਕਰੂਗੇ, ਅੱਗੇ ਨਾਲੋਂ ਜ਼ਿਆਦਾ ਕਰੂਗੇ। ਪਹਿਲਾਂ ਵੀ ਕੀਤੇ ਆ, ਹੁਣ ਵੀ ਕਰੂਗੇ। ਇਹ ਸਾਡੇ ਲੋਕਾਂ ਨੂੰ ਬਦਨਾਮ ਕਰਨ ਡਏ ਆ ਬਈ ਇਹਨੇ ਉਹ ਕਰ ਲਿਆ ਜੀ ਨੇ। 3 ਮਹੀਨੇ ਦਾ ਸਾਰਾ ਰਿਹਾ, 3 ਮਹੀਨੇ 'ਚ ਕਿੰਨਾ ਕੁਛ ਕਰ ਦਿੱਤਾ ਉਹਨਾਂ ਨੇ, ਹੈਂ? ਹੁਣ ਵੀ ਕਰੂਗੇ, ਹੁਣ ਵੀ ਕਰੂਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਸਪੋਰਟ ਕਰੋ, channi ਸਾਹਿਬ ਨੂੰ ਸਪੋਰਟ ਕਰੋ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ?
ਮੈਂ ਇਟਲੀ ਤੋਂ ਆਇਆ ਜੀ, ਇਟਲੀ ਤੋਂ।
ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ? channi ਸਾਹਿਬ ਜਲੰਧਰ ਤੋਂ ਮੋਰਚਾ ਮਾਰੂਗੇ?
ਪੱਕਾ ਜੀ, ਲਿਖ ਕੇ ਦੇ ਦਿੰਦਾ ਮੈਂ, ਲਿਖ ਕੇ ਦੇ ਦਿੰਦਾ। ਮੈਂ 28 ਸਾਲ ਬਾਅਦ ਆਇਆ। ਪਹਿਲਾਂ ਵੀ ਮੈਂ ਕਾਂਗਰਸ 'ਚ ਸੀਗਾ, ਹੁਣ ਵੀ ਆਣ ਕੇ ਪਹਿਲੀ ਵਾਰੀ ਸਾਡਾ ਚੀਫ ਮਿਨਿਸਟਰ ਬਣਿਆ। ਇਹ ਬਣੂਗਾ ਜੀ, channi ਬਣੂਗਾ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਤਮਾ ਛੱਡ ਕੇ ਬੀਜੇਪੀ, ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਜੀ ਬਕਾਊ ਮਾਲ ਆ, ਉਹ ਬਕਾਊ ਮਾਲ ਆ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ। ਇਹ ਨਹੀਂ ਵਿਕਣ ਵਾਲੇ ਬੰਦੇ, ਸਮਝੇ ਨਾ? ਜਿਹੜਾ ਬਕਾਊ ਮਾਲ ਹੁੰਦਾ ਉਹਨੂੰ ਵਿਕਰੀ ਦੇ ਕੇ ਜਿੰਨਾ ਮਰਜ਼ੀ ਲੈ ਲਓ, ਸਮਝੇ ਗੱਲ? ਇਹ ਵਿਕਣ ਵਾਲੀ ਚੀਜ਼ਾਂ ਨਹੀਂ ਗੀਆਂ। ਹਾਂਜੀ।
ਮਸਲੇ ਹੱਲ ਕਰੂਗੇ channi ਸਾਹਿਬ ਐਤਕੀ, ਮਸਲੇ ਹੱਲ?
ਮੈਂ ਕਿਹਾ ਜੀ ਅੱਗੇ ਨਾਲੋਂ ਜ਼ਿਆਦਾ ਕਰੂਗੇ, ਅੱਗੇ ਨਾਲੋਂ ਜ਼ਿਆਦਾ ਕਰੂਗੇ। ਪਹਿਲਾਂ ਵੀ ਕੀਤੇ ਆ, ਹੁਣ ਵੀ ਕਰੂਗੇ। ਇਹ ਸਾਡੇ ਲੋਕਾਂ ਨੂੰ ਬਦਨਾਮ ਕਰਨ ਡਏ ਆ ਬਈ ਇਹਨੇ ਉਹ ਕਰ ਲਿਆ ਜੀ ਨੇ। 3 ਮਹੀਨੇ ਦਾ ਸਾਰਾ ਰਿਹਾ, 3 ਮਹੀਨੇ 'ਚ ਕਿੰਨਾ ਕੁਛ ਕਰ ਦਿੱਤਾ ਉਹਨਾਂ ਨੇ, ਹੈਂ? ਹੁਣ ਵੀ ਕਰੂਗੇ, ਹੁਣ ਵੀ ਕਰੂਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਸਪੋਰਟ ਕਰੋ, channi ਸਾਹਿਬ ਨੂੰ ਸਪੋਰਟ ਕਰੋ। ਹਾਂਜੀ।